ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਾਰਿਆਂ ਨੂੰ ਪਤਾ ਹੈ ਕਿ ਬਾਬਾ ਸ਼ੇਖ ਫਰੀਦ ਜੀ ਦੇ ਆਗਮਨ ਪੁਰਬ 'ਤੇ ਮੇਲਾ ਚੱਲ ਰਿਹਾ ਹੈ। ਉਹਦੇ ਸੰਬੰਧ ਵਿੱਚ ਪਰਿਵਾਰ ਸਮੇਤ ਗੁਰਦੁਆਰਾ ਗੋਦੜੀ ਸਾਹਿਬ ਧੰਨ ਧੰਨ ਬਾਬਾ ਸ਼ੇਖ ਫਰੀਦ ਜੀ ਫਰੀਦਕੋਟ ਵਿਖੇ ਪਹੁੰਚੇ ਹਾਂ। ਆਓ ਆਪਾਂ ਦਰਸ਼ਨ ਦੀਦਾਰੇ ਕਰਦੇ ਔਰ ਉਮੀਦ ਕਰਦੇ ਹਾਂ ਕਿ ਆਪ ਸਭ ਵੀ ਬਾਬਾ ਫਰੀਦ ਜੀ ਦੇ ਇਸ ਇਤਿਹਾਸਕ ਸਥਾਨਾਂ ਦੇ ਦਰਸ਼ਨ ਕਰਕੇ ਆਪਣੇ ਧੰਨ ਭਾਗ ਸਮਝੋਗੇ। ਵਾਹਿਗੁਰੂ ਵਾਹਿਗੁਰੂ। ਇਹ ਉਹ ਸਥਾਨ ਧੰਨ ਧੰਨ ਬਾਬਾ ਸ਼ੇਖ ਫਰੀਦ ਜੀ ਗੋਦੜੀ ਸਾਹਿਬ, ਜਿੱਥੇ ਬਾਬਾ ਸ਼ੇਖ ਫਰੀਦ ਜੀ ਨੇ ਗੋਦੜੀ ਨੂੰ ਝਾੜਦੇ ਹੋਏ ਆਪਣੀ ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗਈ, ਪੱਲੇ ਸਭ ਕਿਛ ਪਾਏ। ਆਓ ਜੀ ਦਰਸ਼ਨ ਦੀਦਾਰੇ ਦਰਬਾਰ ਸਾਹਿਬ ਗੋਦੜੀ ਸਾਹਿਬ। ਵਾਹਿਗੁਰੂ ਖਾਲਸਾ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਹ ਦਰਬਾਰ ਸਾਹਿਬ ਗੁਰਦੁਆਰਾ ਗੋਦੜੀ ਸਾਹਿਬ ਬੜਾ ਹੀ ਸੁੰਦਰ ਤੇ ਮਨਮੋਹਕ ਦ੍ਰਿਸ਼ ਹੈ। ਗੁਰਦੁਆਰਾ ਗੋਦੜੀ ਸਾਹਿਬ ਵਿੱਚ ਇਹ ਪਵਿੱਤਰ ਸਰੋਵਰ, ਜਿਸ ਵਿੱਚ ਸੰਗਤਾਂ ਇਸ਼ਨਾਨ ਕਰਕੇ ਆਪਣੇ ਤਨ ਦਾ ਅਤੇ ਮਨ ਦਾ ਰੋਗ ਦੂਰ ਕਰਦੀਆਂ ਨੇ। ਅਤੇ ਬੜਾ ਸੋਹਣਾ ਇੱਥੇ ਪਾਰਕ, ਬਹੁਤ ਵਧੀਆ ਪਾਰਕ ਬਣਿਆ ਹੋਇਆ, ਜਿਹਦੇ ਵਿੱਚ ਬੜੇ ਹੀ ਅਲੱਗ-ਅਲੱਗ ਤਰ੍ਹਾਂ ਦੇ ਪੌਦੇ ਲੱਗੇ ਹੋਏ ਨੇ। ਔਰ ਇਹ ਬੜੀ ਸੰਗਤ ਜੀ ਬੜੀ ਦੇਖਣਯੋਗ ਔਰ ਬੜੀ ਸੰਗਤਾਂ ਦੇ ਵਿੱਚ ਸ਼ਰਧਾ ਰੱਖਣ ਵਾਲੀ ਜਗ੍ਹਾ ਹੈ। ਜੋ ਜੋ ਪ੍ਰਾਣੀ ਇੱਥੇ ਆਏ ਨੇ ਉਹਨਾਂ ਨੂੰ ਤਾਂ ਪਤਾ, ਖੈਰ ਜੋ ਨਹੀਂ ਆਏ ਤਾਂ ਉਹਨਾਂ ਨੂੰ ਵੀ ਇਹ ਬੇਨਤੀ ਹੈ ਵੀ ਤੁਸੀਂ ਆਪਣਾ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਇਹਨਾਂ ਧਾਰਮਿਕ ਸਥਾਨਾਂ ਦੇ ਦਰਸ਼ਨ ਦੀਦਾਰੇ ਕਰੋ।
ਉਹ ਕਾਲੀ ਮਛਲੀ ਦੇਖੀ ਕਿੰਨੀ ਸੋਹਣੀ ਆ।
ਫੜ ਲਿਆ ਇਹਨੂੰ। ਯਾਰ ਪਰਪਲ ਪਾਪਾ, ਪਰਪਲ।
ਉਹਨਾਂ ਨੂੰ ਏਦਾਂ ਲੱਗਦਾ ਸਾਨੂੰ ਕੁਛ ਪਾਉਂਦੇ ਆ।
ਅਸੀਂ ਨੀ ਤੁਹਾਨੂੰ ਕੁਛ ਪਾਣਾ।
ਤੈਨੂੰ ਪਿੱਛੇ।
ਉੱਧਰ ਜਾ ਰਹੀ ਹਾਂ ਮੈਂ।
ਮਾਈ ਗੋਦਰੀ ਵਿਖੇ ਬਾਬਾ ਫਰੀਦ ਜੀ ਲਾਇਬ੍ਰੇਰੀ, ਆਓ ਦੇਖਦੇ ਹਾਂ ਨਾ। ਸੰਗਤ ਜੀ, ਇਹ ਦੀਵਾਨ ਹਾਲ ਗੁਰਦੁਆਰਾ ਗੋਦੜੀ ਸਾਹਿਬ, ਇਹ ਬੜਾ ਹੀ ਅਤਿ ਆਧੁਨਿਕ ਤਰੀਕੇ ਨਾਲ ਬਣਿਆ ਹੈ, ਬੜਾ ਮਾਡਰਨ ਤਰੀਕੇ ਨਾਲ ਔਰ ਬੜਾ ਹੀ ਸੁੰਦਰ ਨਕਾਸ਼ੀ ਔਰ ਵਾਹਿਗੁਰੂ। ਸੰਗਤ ਜੀ, ਇਹ ਦੀਵਾਨ ਹਾਲ ਗੁਰਦੁਆਰਾ ਗੋਦੜੀ ਸਾਹਿਬ ਬਾਬਾ ਫਰੀਦ ਜੀ ਬੜਾ ਹੀ ਸੋਹਣਾ ਤੇ ਸੁੰਦਰ ਸੁਚੱਜੇ ਢੰਗ ਨਾਲ ਬਣਿਆ ਹੋਇਆ ਦੀਵਾਨ ਹਾਲ, ਬੜਾ ਹੀ ਵੈਲ ਮੇਨਟੇਨੈਂਸ, ਕਿਉਂਕਿ ਇੱਥੇ ਜਿਹੜੀ ਪ੍ਰਬੰਧਕ ਕਮੇਟੀ ਆ ਬੜੇ ਹੀ ਸੁਚੱਜੇ ਤਰੀਕੇ ਨਾਲ ਇਹਦੇ ਸਾਂਭ ਸੰਭਾਲ ਤੇ ਰੱਖ ਰਖਾਵ ਕਰਦੀ ਹੈ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ। ਵਾਹਿਗੁਰੂ ਵਾਹਿਗੁਰੂ। ਇਸ ਗੁਰੂ ਘਰ ਦੀ ਬੜੀ ਖਾਸ ਗੱਲ ਹੈ ਕਿ ਜਿੰਨੇ ਸੋਹਣੇ ਗੁਰਦੁਆਰਾ ਸਾਹਿਬ ਦੀਆਂ ਇਮਾਰਤਾਂ ਔਰ ਪ੍ਰਬੰਧ ਸੁਚੱਜੇ ਨੇ, ਇੱਥੇ ਪਾਰਕਾਂ ਦਾ ਬੜਾ ਧਿਆਨ ਰੱਖਿਆ ਗਿਆ ਔਰ ਪਾਰਕਾਂ ਦੇ ਵਿੱਚ ਬੜੀ ਸਫਾਈ, ਵੈਲ ਮੇਨਟੇਨੈਂਸ ਰੱਖੀਆਂ ਗਈਆਂ ਔਰ ਜਿਹੜਾ ਬੜਾ ਸੋਹਣਾ ਲੱਗਦਾ, ਕਿਉਂਕਿ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਹਰਿਆਵਲ ਨੂੰ ਬੜੀ ਵੱਡੀ ਮਹਾਨਤਾ ਦਿੱਤੀ ਗਈ ਹੈ। ਔਰ ਇਹ ਹਰ ਇੱਕ ਗੁਰੂ ਘਰ ਦੇ ਵਿੱਚ ਜਿਹੜੀਆਂ ਪਾਰਕ ਦੀ ਜਗ੍ਹਾ ਔਰ ਪਾਰਕ ਦੇ ਵਿੱਚ ਉਹ ਬੂਟੇ ਜੋ ਪੁਰਾਣਿਕ ਸਾਡੇ ਦਰੱਖਤ ਜਾਂ ਜੋ ਜੋ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਨੇ, ਉਹਨਾਂ ਨੂੰ ਜ਼ਰੂਰ ਲਾਇਆ ਜਾਵੇ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਅਸੀਂ ਇਮਾਰਤਾਂ 'ਤੇ ਬੜਾ ਜ਼ੋਰ ਦੇ ਰਹੇ ਹਾਂ, ਪਰ ਉਹਦੇ ਨਾਲ ਨਾਲ ਸਾਨੂੰ ਹਰਿਆਵਲ ਦਾ ਵੀ ਧਿਆਨ ਰੱਖਣ ਦੀ ਜ਼ਰੂਰਤ ਹੈ।
ਸੰਗਤ ਜੀ, ਇੱਥੇ ਬੜੀ ਹੋਰ ਇੱਕ ਧਿਆਨਯੋਗ ਗੱਲ ਹੈਗੀ ਆ। ਬਾਬਾ ਸ਼ੇਖ ਫਰੀਦ ਦੀ ਚਰਨ ਛੋਹ ਪ੍ਰਾਪਤ ਪਵਿੱਤਰ ਨਗਰੀ ਫਰੀਦਕੋਟ ਇਲਾਕੇ ਵਿੱਚ ਬੜਮੁੱਲੀ ਧਾਰਮਿਕ ਸ਼ਹੀਦਾਂ ਵਿੱਦਿਅਕ ਸੰਸਥਾਵਾਂ ਜਿਵੇਂ ਕਿ ਗੁਰਦੁਆਰਾ ਬਾਬਾ ਟਿੱਲਾ ਸਾਹਿਬ ਬਾਬਾ ਫਰੀਦ ਜੀ, ਗੁਰਦੁਆਰਾ ਗੋਦੜੀ ਸਾਹਿਬ ਬਾਬਾ ਫਰੀਦ, ਬਾਬਾ ਫਰੀਦ public school, Baba Farid law college, ਇਹਨਾਂ ਦੀ ਸਾਰਿਆਂ ਦੀ ਦੇਖ ਰੇਖ ਜਿੱਥੇ ਪ੍ਰਬੰਧਕ ਕਮੇਟੀ ਦੇ ਨਾਲ ਸਰਦਾਰ ਇੰਦਰਜੀਤ ਸਿੰਘ ਜੀ ਖਾਲਸਾ।